ਇੱਥੋਂ ਦੇ ਦੋ ਸਿੰਘ ਹੋਏ ਨੇ, ਭਾਈ ਮਦਨ ਸਿੰਘ ਜੀ, ਭਾਈ ਕੋਠਾ ਸਿੰਘ ਜੀ, ਜਿਨ੍ਹਾਂ ਦਾ ਚਮਕੌਰ ਦੀ ਗੜ੍ਹੀ ਦੇ ਨਾਲ ਇੱਕ ਵਿਲੱਖਣ ਇਤਿਹਾਸ ਹੈ।
ਤੇ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ ਭਾਈ ਦਿਆਲਾ ਜੀ ਦੇ ਸਿਰ ਦੇ ਉੱਤੇ ਮਿਹਰ ਦਾ ਹੱਥ ਰੱਖ ਕੇ ਆਖਿਆ ਕਿ ਭਾਈ ਦਿਆਲਾ ਜੀ, ਤੁਹਾਡੇ ਆਉਣ ਵਾਲੇ ਸਮੇਂ ਵਿੱਚ ਆਉਣ ਵਾਲੀਆਂ ਪੀੜ੍ਹੀਆਂ ਯਾਦ ਰੱਖਣਗੀਆਂ, ਤੁਹਾਡੀ ਵੰਸ਼ ਵਿੱਚ ਉਹੋ ਜਿਹੀ ਸੇਵਾ ਲਵਾਂਗੇ। ਤੇ ਭਾਈ ਮਦਨ ਸਿੰਘ ਜੀ ਤੇ ਭਾਈ ਕੋਠਾ ਸਿੰਘ ਜੀ ਨੇ ਦਸ਼ਮੇਸ਼ ਪਿਤਾ ਤੋਂ ਹੱਥ ਬੰਨ੍ਹ ਕੇ ਸੇਵਾ ਮੰਗੀ ਕਿ ਸੱਚੇ ਪਾਤਸ਼ਾਹ, ਤੁਸੀਂ ਅੱਜ ਸਾਰੇ ਵਿਸ਼ਰਾਮ ਕਰੋ, ਅਸੀਂ ਦੋਨੋਂ ਭਰਾ ਪਿੱਠ ਨਾਲ ਪਿੱਠ ਲਾ ਕੇ ਚਮਕੌਰ ਸਾਹਿਬ ਦੀ ਗੜ੍ਹੀ ਦੇ ਦਰਵਾਜ਼ੇ ਦੇ ਉੱਤੇ ਪਹਿਰਾ ਦੇਵਾਂਗੇ। ਸਭ ਤੋਂ ਪਹਿਲਾਂ ਜਿਹੜਾ ਜਥਾ ਤੁਰਿਆ ਪਿੰਡ ਭਗੜਾਣਾ ਦੇ ਇਹ ਭਾਈ ਮਦਨ ਸਿੰਘ ਜੀ ਤੇ ਭਾਈ ਕੋਠਾ ਸਿੰਘ ਜੀ ਨਾਲ ਜਥਾ ਲੈ ਕੇ, ਫਿਰ ਇਹਨਾਂ ਨੇ ਪਹਿਲਾਂ ਚਮਕੌਰ ਦੀ ਗੜ੍ਹੀ ਦੇ ਅੱਗੇ ਆਪਣਾ ਪਹਿਰਾ ਦਿੱਤਾ। ਫਿਰ ਮਹਾਰਾਜ ਜੀ ਤੋਂ ਆਗਿਆ ਲੈ ਕੇ ਯੁੱਧ ਦੇ ਵਿੱਚ ਰਣ ਤੱਤੇ ਮੈਦਾਨ ਦੇ ਵਿੱਚ ਜੂਝ ਕੇ ਇਹਨਾਂ ਨੇ ਦੋਨਾਂ ਭਰਾਵਾਂ ਨੇ ਸ਼ਹੀਦੀਆਂ ਪ੍ਰਾਪਤ ਕੀਤੀਆਂ ਨੇ। ਗੁਰੂ ਕੇ ਦੋਨਾਂ ਪੁੱਤਰਾਂ ਨੂੰ ਅਨੰਦਪੁਰ ਸਾਹਿਬ ਵਿਖੇ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ, ਉਦੋਂ ਗੋਬਿੰਦ ਰਾਏ ਸਨ, ਉਹਨਾਂ ਦੇ ਸਨਮੁਖ ਉਹਨਾਂ ਦੀ ਫੌਜ ਵਿੱਚ ਭਰਤੀ ਕਰ ਦਿੱਤਾ। ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਨਾਲ ਅਨੰਦਪੁਰ ਸਾਹਿਬ ਦੀਆਂ ਜਿੰਨੀਆਂ ਵੀ ਜੰਗਾਂ ਹੋਈਆਂ ਨੇ, ਚੌਦਾਂ ਜੰਗਾਂ ਗੁਰੂ ਗੋਬਿੰਦ ਸਿੰਘ ਜੀ ਨੇ ਆਪਣੇ ਜੀਵਨ ਦੇ ਵਿੱਚ ਜ਼ੁਲਮ ਦੇ ਖਿਲਾਫ ਕੀਤੀਆਂ ਨੇ, ਧਰਮ ਦੇ ਲਈ ਕੀਤੀਆਂ ਨੇ। ਸੋ ਉਹਨਾਂ ਤੇਰਾਂ ਜੰਗਾਂ ਦੇ ਵਿੱਚ ਪਿੰਡ ਭਗੜਾਣਾ ਦੇ ਇਹ ਦੋਨੇ ਸਿੰਘ ਸ਼ਹੀਦ ਭਾਈ ਮਦਨ ਸਿੰਘ ਜੀ ਤੇ ਭਾਈ ਕੋਠਾ ਸਿੰਘ ਜੀ ਨੇ ਤੇਰਾਂ ਜੰਗਾਂ ਦੇ ਵਿੱਚ ਗੁਰੂ ਗੋਬਿੰਦ ਸਿੰਘ ਦੇ ਨਾਲ ਸਾਥ ਦਿੱਤਾ। ਗੁਰੂ ਗੋਬਿੰਦ ਸਿੰਘ ਜੀ ਨੇ ਹੁਕਮ ਕੀਤਾ, ਭਾਈ ਮਦਨ ਸਿੰਘ ਜੀ, ਦੇਖੋ ਸਾਡਾ ਇਹ ਘੋੜਾ ਕਿਉਂ ਰੁਕਿਆ ਹੈ? ਤੇ ਅੱਗੇ ਦੇਖਿਆ ਕਿ ਇੱਕ ਤੰਬਾਕੂ ਦਾ ਬੂਟਾ ਉੱਗਿਆ ਹੋਇਆ ਹੈ, ਘੋੜਾ ਰੁਕਿਆ। ਤੇ ਗੁਰੂ ਗੋਬਿੰਦ ਸਿੰਘ ਜੀ ਨੇ ਕਿਹਾ ਕਿ ਭਾਈ ਦੇਖੋ, ਸਾਡੇ ਇਸ ਘੋੜੇ ਨੂੰ ਗਿਆਨ ਹੋ ਗਿਆ ਤੇ ਤੰਬਾਕੂ ਦੇ ਉੱਤੇ ਜੇ ਸਾਡਾ ਘੋੜਾ ਵੀ ਲੰਘ ਜਾਂਦਾ ਤੇ ਇਹਦੀ ਸੇਵਾ ਵਿਅਰਥ ਹੋ ਜਾਣੀ ਸੀ। ਸੋ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦੇਖ ਰਹੇ ਹੋ ਖੰਨਾ ਟਾਈਮਸ ਟੀਵੀ ਤੇ ਸ਼ਹੀਦੀ ਸਪਤਾਹ ਜੋ ਕਿ ਸ਼ੁਰੂ ਹੋ ਚੁੱਕਿਆ ਤੇ ਉਸ ਨੂੰ ਲੈ ਕੇ ਪਿੰਡਾਂ ਦੇ ਵਿੱਚ ਨਗਰ ਕੀਰਤਨ, ਗੁਰਮਤਿ ਸਮਾਗਮ ਕਰਵਾਏ ਜਾ ਰਹੇ ਨੇ। ਤੇ ਅੱਜ ਫਤਿਹਗੜ੍ਹ ਸਾਹਿਬ ਜ਼ਿਲ੍ਹੇ ਦੇ ਪਿੰਡ ਭਗੜਾਣਾ ਦੇ ਵਿੱਚ ਪਹੁੰਚੇ ਆ, ਜਿੱਥੇ ਕਿ ਸਾਡੇ ਨਾਲ ਪ੍ਰਬੰਧਕ ਕਮੇਟੀ ਮੌਜੂਦ ਹੈ। ਇੱਥੋਂ ਦੇ ਦੋ ਸਿੰਘ ਹੋਏ ਨੇ, ਭਾਈ ਮਦਨ ਸਿੰਘ ਜੀ, ਭਾਈ ਕੋਠਾ ਸਿੰਘ ਜੀ, ਜਿਨ੍ਹਾਂ ਦਾ ਚਮਕੌਰ ਦੀ ਗੜ੍ਹੀ ਦੇ ਨਾਲ ਇੱਕ ਵਿਲੱਖਣ ਇਤਿਹਾਸ ਹੈ ਤੇ ਸਾਨੂੰ ਡਿਟੇਲ ਵਿੱਚ, ਵਿਸਥਾਰ ਵਿੱਚ ਬਾਬਾ ਜੀ ਦੱਸਣਗੇ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਜੀ ਕੀ ਫਤਿਹ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਚੈਨਲ ਵਾਲੇ ਵੀਰਾਂ ਦਾ ਸਾਡੇ ਪਿੰਡ ਭਗੜਾਣਾ ਨਗਰ ਵਿਖੇ, ਜ਼ਿਲ੍ਹਾ ਫਤਿਹਗੜ੍ਹ ਸਾਹਿਬ ਵਿਖੇ ਪਹੁੰਚਣ ਤੇ ਬਹੁਤ ਵੀਰਾਂ ਦਾ ਧੰਨਵਾਦ ਕਰਦੇ ਹਾਂ। ਸੋ ਗੁਰੂ ਕੇ ਪਿਆਰਿਓ, ਜੋ ਸਾਡਾ ਨਗਰ ਹੈ ਪਿੰਡ ਭਗੜਾਣਾ, ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਅਸੀਂ ਵਸਨੀਕ ਹਾਂ। ਸੋ ਇੱਥੇ ਦੇ ਸਾਡੇ ਦੋ ਸਿੰਘ ਭਾਈ ਮਦਨ ਸਿੰਘ ਜੀ, ਭਾਈ ਕੋਠਾ ਸਿੰਘ ਜੀ। ਸੋ ਸਭ ਤੋਂ ਪਹਿਲਾਂ ਆਪਾਂ ਥੋੜ੍ਹਾ ਜਿਹਾ ਵਿਸਥਾਰ ਵਿੱਚ ਦੱਸੀਏ ਸੰਗਤ ਨੂੰ ਕਿ ਗੁਰੂ ਤੇਗ ਬਹਾਦਰ ਮਹਾਰਾਜ ਜੀ ਜਦੋਂ ਚੌਂਦਨੀ ਚਾਂਦਨੀ ਚੌਂਕ ਦਿੱਲੀ ਵਿਖੇ ਆਪਣੇ ਸੀਸ ਦਾ ਬਲੀਦਾਨ ਦੇਣ ਗਏ ਨੇ ਤੇ ਦੋ ਵਾਰ ਗੁਰੂ ਤੇਗ ਬਹਾਦਰ ਜੀ ਸਾਡੇ ਨਗਰ ਪਿੰਡ ਭਗੜਾਣਾ ਵਿਖੇ ਆਏ ਨੇ ਤੇ ਗੁਰੂ ਤੇਗ ਬਹਾਦਰ ਜੀ ਨੇ ਪਿੰਡ ਤੋਂ ਬਾਹਰ ਟਿਕਾਣਾ ਕੀਤਾ, ਜਿੱਥੇ ਉਹਨਾਂ ਦੀ ਯਾਦ ਵਿੱਚ ਨੌਵੇਂ ਪਾਤਸ਼ਾਹ ਦੀ ਯਾਦ ਦੇ ਅੰਦਰ ਗੁਰਦੁਆਰਾ ਸਾਹਿਬ ਸੰਸ਼ੋਭਿਤ ਹੈ। ਜਦੋਂ ਗੁਰੂ ਤੇਗ ਬਹਾਦਰ ਮਹਾਰਾਜ ਜੀ ਸਾਡੇ ਨਗਰ ਪਿੰਡ ਭਗੜਾਣਾ ਵਿਖੇ ਆਏ ਤੇ ਉਸ ਵੇਲੇ ਨਗਰ ਦੀਆਂ ਸੰਗਤਾਂ ਨੂੰ ਪਤਾ ਲੱਗਿਆ ਕਿ ਸਾਡੇ ਨਗਰ ਦੇ ਵਿੱਚ ਗੁਰੂ ਤੇਗ ਬਹਾਦਰ ਜੀ ਮਹਾਰਾਜ ਜੀ ਨੇ ਚਰਨ ਪਾਏ ਨੇ। ਸੋ ਸਾਡੇ ਪਿੰਡ ਦੇ ਭਾਈ ਦਿਆਲਾ ਜੀ ਅਤੇ ਹੋਰ ਸੰਗਤਾਂ ਨੇ ਰਲ ਮਿਲ ਕੇ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਦਰਸ਼ਨ ਕੀਤੇ ਤੇ ਉਹਨਾਂ ਦੀ ਜਲ ਪਾਣੀ ਦੀ ਸੇਵਾ ਕੀਤੀ। ਸੋ ਉਸ ਤੋਂ ਉਪਰੰਤ ਭਾਈ ਦਿਆਲਾ ਜੀ ਨੇ ਹੱਥ ਜੋੜ ਕੇ ਗੁਰੂ ਤੇਗ ਬਹਾਦਰ ਮਹਾਰਾਜ ਜੀ ਤੋਂ ਪੱਲਾ ਅੱਡ ਕੇ ਸੇਵਾ ਮੰਗੀ, ਸੱਚੇ ਪਾਤਸ਼ਾਹ ਸਾਨੂੰ ਹੋਰ ਸੇਵਾ ਬਖਸ਼ਿਸ਼ ਕਰੋ। ਤੇ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ ਭਾਈ ਦਿਆਲਾ ਜੀ ਦੇ ਸਿਰ ਦੇ ਉੱਤੇ ਮਿਹਰ ਦਾ ਹੱਥ ਰੱਖ ਕੇ ਆਖਿਆ ਕਿ ਭਾਈ ਦਿਆਲਾ ਜੀ, ਤੁਹਾਡੇ ਆਉਣ ਵਾਲੇ ਸਮੇਂ ਵਿੱਚ ਆਉਣ ਵਾਲੀਆਂ ਪੀੜ੍ਹੀਆਂ ਯਾਦ ਰੱਖਣਗੀਆਂ, ਤੁਹਾਡੀ ਵੰਸ਼ ਵਿੱਚ ਉਹੋ ਜਿਹੀ ਸੇਵਾ ਲਵਾਂਗੇ। ਤੇ ਗੁਰੂ ਤੇਗ ਬਹਾਦਰ ਜੀ ਦੀ ਕਿਰਪਾ ਸਦਕਾ ਭਾਈ ਦਿਆਲਾ ਜੀ ਦੇ ਘਰੇ ਭਾਈ ਕੋਠਾ ਸਿੰਘ ਜੀ, ਭਾਈ ਮਦਨ ਸਿੰਘ ਜੀ, ਇਹ ਦੋ ਪੁੱਤਰ ਪੈਦਾ ਹੋਏ। ਤੇ ਜਦੋਂ ਗੁਰੂ ਤੇਗ ਬਹਾਦਰ ਮਹਾਰਾਜ ਜੀ ਸ਼ਹੀਦੀ ਦੇਣ ਵਾਸਤੇ ਦਿੱਲੀ ਵੱਲ ਨੂੰ ਰਵਾਨਾ ਹੋਏ ਨੇ, ਸਾਡੇ ਪਿੰਡ ਵਿੱਚ ਆਏ ਨੇ ਤੇ ਉਦੋਂ ਭਾਈ ਦਿਆਲਾ ਜੀ ਦੀ ਬੇਨਤੀ ਪ੍ਰਵਾਨ ਕਰਕੇ ਦੋਨਾਂ ਪੁੱਤਰਾਂ ਨੂੰ ਅਨੰਦਪੁਰ ਸਾਹਿਬ ਵਿਖੇ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ, ਉਦੋਂ ਗੋਬਿੰਦ ਰਾਏ ਸਨ, ਉਹਨਾਂ ਦੇ ਸਨਮੁਖ ਉਹਨਾਂ ਦੀ ਫੌਜ ਵਿੱਚ ਭਰਤੀ ਕਰ ਦਿੱਤਾ। ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਨਾਲ ਅਨੰਦਪੁਰ ਸਾਹਿਬ ਦੀਆਂ ਜਿੰਨੀਆਂ ਵੀ ਜੰਗਾਂ ਹੋਈਆਂ ਨੇ, ਚੌਦਾਂ ਜੰਗਾਂ ਗੁਰੂ ਗੋਬਿੰਦ ਸਿੰਘ ਜੀ ਨੇ ਆਪਣੇ ਜੀਵਨ ਦੇ ਵਿੱਚ ਜ਼ੁਲਮ ਦੇ ਖਿਲਾਫ ਕੀਤੀਆਂ ਨੇ, ਧਰਮ ਦੇ ਲਈ ਕੀਤੀਆਂ ਨੇ। ਸੋ ਉਹਨਾਂ ਤੇਰਾਂ ਜੰਗਾਂ ਦੇ ਵਿੱਚ ਪਿੰਡ ਭਗੜਾਣਾ ਦੇ ਇਹ ਦੋਨੇ ਸਿੰਘ ਸ਼ਹੀਦ ਭਾਈ ਮਦਨ ਸਿੰਘ ਜੀ ਤੇ ਭਾਈ ਕੋਠਾ ਸਿੰਘ ਜੀ ਨੇ ਤੇਰਾਂ ਜੰਗਾਂ ਦੇ ਵਿੱਚ ਗੁਰੂ ਗੋਬਿੰਦ ਸਿੰਘ ਦੇ ਨਾਲ ਸਾਥ ਦਿੱਤਾ ਹੈ। ਸੋ ਗੁਰੂ ਗੋਬਿੰਦ ਸਿੰਘ ਜੀ ਦੇ ਜੋ ਘੋੜੇ ਸੀ, ਘੋੜਿਆਂ ਦੇ ਤਬੇਲੇ ਦੇ ਜਥੇਦਾਰ ਵੀ ਰਹੇ ਨੇ। ਤੇ ਜਦੋਂ ਗੁਰੂ ਗੋਬਿੰਦ ਸਿੰਘ ਜੀ ਦਾ ਘੋੜਾ ਅੱਗੇ ਰੁਕਿਆ, ਤੰਬਾਕੂ ਦਾ ਬੂਟਾ ਜੰਮਿਆ ਹੋਇਆ ਸੀ ਤੇ ਗੁਰੂ ਗੋਬਿੰਦ ਸਿੰਘ ਜੀ ਨੇ ਹੁਕਮ ਕੀਤਾ, ਭਾਈ ਮਦਨ ਸਿੰਘ ਜੀ ਦੇਖੋ ਸਾਡਾ ਇਹ ਘੋੜਾ ਕਿਉਂ ਰੁਕਿਆ ਹੈ। ਤੇ ਅੱਗੇ ਦੇਖਿਆ ਕਿ ਇੱਕ ਤੰਬਾਕੂ ਦਾ ਬੂਟਾ ਉੱਗਿਆ ਹੋਇਆ ਹੈ, ਘੋੜਾ ਰੁਕਿਆ ਤੇ ਗੁਰੂ ਗੋਬਿੰਦ ਸਿੰਘ ਜੀ ਨੇ ਕਿਹਾ ਕਿ ਭਾਈ ਦੇਖੋ ਸਾਡੇ ਇਸ ਘੋੜੇ ਨੂੰ ਗਿਆਨ ਹੋ ਗਿਆ ਤੇ ਤੰਬਾਕੂ ਦੇ ਉੱਤੇ ਜੇ ਸਾਡਾ ਘੋੜਾ ਵੀ ਲੰਘ ਜਾਂਦਾ ਤੇ ਇਹਦੀ ਸੇਵਾ ਵਿਅਰਥ ਹੋ ਜਾਣੀ ਸੀ। ਸੋ ਉਹ ਵੀ ਮਾਈ ਮਦਨ ਸਿੰਘ ਜੀ ਦੀ ਡਿਊਟੀ ਲੱਗੀ ਸੀ ਅੱਗੇ ਦੇਖਣ ਦੀ। ਉਸ ਤੋਂ ਉਪਰੰਤ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਅਨੰਦਪੁਰ ਸਾਹਿਬ ਦੇ ਕਿਲ੍ਹੇ ਨੂੰ ਤੁਹਾਨੂੰ ਪਤਾ ਹੈ ਵੀ ਪਹਾੜੀ ਰਾਜਿਆਂ ਨੇ, ਮੁਗਲ ਫੌਜਾਂ ਨੇ ਸੱਤ ਮਹੀਨੇ ਘੇਰਾ ਪਾਈ ਰੱਖਿਆ। ਤੇ ਗੁਰੂ ਕੇ ਪਿਆਰਿਓ, ਅੱਜ ਦਾ ਦਿਨ ਜੋ ਭਗੜਾਣਾ ਨਗਰ ਵਿਖੇ ਸਿੰਘ ਸ਼ਹੀਦਾਂ ਦੀ ਯਾਦ ਦੇ ਅੰਦਰ ਸਾਲਾਨਾ ਸਮਾਗਮ, ਗੁਰਮਤਿ ਸਮਾਗਮ, ਸ਼ਹੀਦੀ ਸਮਾਗਮ ਹੋ ਰਿਹਾ ਹੈ ਚਮਕੌਰ ਦੀ ਗੜ੍ਹੀ ਨੂੰ ਲੈ ਕੇ।
ਤੇ ਛੇ ਅਤੇ ਸੱਤ ਪੋਹ ਦੀ ਦਰਮਿਆਨੀ ਰਾਤ ਨੂੰ, ਅੱਜ ਵੀਹ ਦਸੰਬਰ ਹੈ ਗੁਰੂ ਕੇ ਪਿਆਰੇ, ਵੀਹ ਦਸੰਬਰ ਨੂੰ ਗੁਰੂ ਗੋਬਿੰਦ ਸਿੰਘ ਜੀ ਨੇ ਜੋ ਔਰੰਗਜ਼ੇਬ ਨੇ ਕੁਰਾਨ ਦੀ ਕਸਮ ਖਾ ਕੇ ਆਪਣਾ ਸਾਈਨ ਕਰਕੇ ਚਿੱਠੀ ਭੇਜੀ ਸੀ ਕਿ ਤੁਸੀਂ ਅਨੰਦਪੁਰ ਸਾਹਿਬ ਦਾ ਕਿਲ੍ਹਾ ਖਾਲੀ ਕਰੋ ਤੇ ਤੁਹਾਨੂੰ ਅਸੀਂ ਕੁਝ ਨਹੀਂ ਕਵਾਂਗੇ, ਤੇ ਗੁਰੂ ਗੋਬਿੰਦ ਸਿੰਘ ਜੀ ਨੇ ਸਿੰਘਾਂ ਦਾ ਹੁਕਮ ਮੰਨ ਕੇ ਵਿਚਾਰ ਵਟਾਂਦਰਾ ਕਰਕੇ ਤੇ ਗੁਰੂ ਕੇ ਪਿਆਰਿਓ ਛੇ ਅਤੇ ਸੱਤ ਪੋਹ ਦੀ ਦਰਮਿਆਨੀ ਰਾਤ ਨੂੰ ਅਨੰਦਪੁਰ ਸਾਹਿਬ ਦਾ ਕਿਲ੍ਹਾ ਜੋ ਅੱਜ ਵੀਹ ਦਸੰਬਰ ਅੱਜ ਦੇ ਦਿਨ ਛੱਡਿਆ ਸੀ ਗੁਰੂ ਕੇ ਪਿਆਰਿਓ। ਤੇ ਤੁਰਦੇ ਤੁਰਦੇ ਜਦੋਂ ਗੁਰੂ ਗੋਬਿੰਦ ਸਿੰਘ ਜੀ ਬਾਹਰ ਕਿਲ੍ਹਾ ਛੱਡ ਕੇ ਆਏ ਨੇ, ਪਿੱਛੇ ਪਹਾੜੀ ਰਾਜਿਆਂ ਨੇ, ਪਹਾੜੀ ਮੁਗਲ ਫੌਜਾਂ ਨੇ ਹਮਲਾ ਕਰ ਦਿੱਤਾ। ਉਸ ਤੋਂ ਉਪਰੰਤ ਘਮਸਾਨ ਦਾ ਯੁੱਧ ਚੱਲਦਾ ਯੁੱਧ ਚੱਲਦਾ ਰਿਹਾ ਹੈ। ਹੌਲਾ ਹੌਲਾ ਪਹੁੰਚਦੇ ਪਹੁੰਚਦੇ ਪਰਿਵਾਰ ਵਿਛੋੜਾ, ਆਪਾਂ ਸਾਰੇ ਜਾਣਦੇ ਵੀ ਸਰਸਾ ਨਦੀ ਦੇ ਉੱਤੇ ਸਾਰਾ ਪਰਿਵਾਰ ਪਹੁੰਚਿਆ ਤੇ ਉੱਥੇ ਮਹਾਰਾਜ ਜੀ ਦਾ ਜਿਹੜਾ ਪਰਿਵਾਰ ਸੀ ਤਿੰਨ ਹਿੱਸਿਆਂ ਦੇ ਵਿੱਚ ਵੰਡਿਆ ਗਿਆ। ਵੱਡੇ ਸਾਹਿਬਜ਼ਾਦੇ ਚਾਲੀ ਸਿੰਘ ਸ਼ਹੀਦਾਂ ਦੇ ਚਾਰ ਸਿੰਘਾਂ ਦੇ ਨਾਲ ਤੇ ਤਿੰਨ ਪੰਜ ਪਿਆਰੇ ਮਹਾਰਾਜ ਦੀ ਕਿਰਪਾ ਦੇ ਨਾਲ ਉਹ ਚਮਕੌਰ ਸਾਹਿਬ ਦੀ ਗੜ੍ਹੀ ਵਿੱਚ ਪਹੁੰਚੇ ਤੇ ਛੋਟੇ ਸਾਹਿਬਜ਼ਾਦੇ ਸਰਸਾ ਦੀ ਨਦੀ ਦੇ ਵਿਛੋੜਾ ਪਿਆ। ਆਪਾਂ ਸਾਰੇ ਜਾਣਦੇ ਹਾਂ ਵੀ ਉਹ ਰਾਹ ਪੈਂਡੇ ਤੈਅ ਕਰਦੇ ਕਰਦੇ ਗੰਗੂ ਕੀ ਸਹੇੜੀ, ਮੋਰਿੰਡਾ ਵਿਖੇ, ਕੋਤਵਾਲੀ ਵਿਖੇ, ਫਿਰ ਆਪਾਂ ਸਾਰੇ ਜਾਣਦੇ ਹਾਂ ਕਿ ਫਿਰ ਉਹਨਾਂ ਨੇ ਆਣ ਕੇ ਉਹਨਾਂ ਦੀ ਜੋ ਸ਼ਹੀਦੀ ਸੀ ਫਤਿਹਗੜ੍ਹ ਸਾਹਿਬ ਦੇ ਅਸਥਾਨਾਂ 'ਤੇ ਹੋਈ ਹੈ। ਗੁਰੂ ਕੇ ਪਿਆਰਿਓ, ਚਮਕੌਰ ਸਾਹਿਬ ਦੀ ਗੜ੍ਹੀ ਦੇ ਵਿੱਚ ਪ੍ਰਵੇਸ਼ ਹੋ ਕੇ ਮਹਾਰਾਜ ਜੀ ਨੇ ਜਦੋਂ ਗੜ੍ਹੀ ਦਾ ਜਾਇਜ਼ਾ ਲਿਆ, ਸਾਰਾ ਕੰਮ ਸੈੱਟ ਹੋਇਆ ਤੇ ਭਾਈ ਮਦਨ ਸਿੰਘ ਜੀ ਤੇ ਭਾਈ ਕੋਠਾ ਸਿੰਘ ਜੀ ਨੇ ਦਸ਼ਮੇਸ਼ ਪਿਤਾ ਤੋਂ ਹੱਥ ਬੰਨ੍ਹ ਕੇ ਸੇਵਾ ਮੰਗੀ ਕਿ ਸੱਚੇ ਪਾਤਸ਼ਾਹ ਤੁਸੀਂ ਅੱਜ ਸਾਰੇ ਵਿਸ਼ਰਾਮ ਕਰੋ, ਅਸੀਂ ਦੋਨੋਂ ਭਰਾ ਪਿੱਠ ਨਾਲ ਪਿੱਠ ਲਾ ਕੇ ਚਮਕੌਰ ਸਾਹਿਬ ਦੀ ਗੜ੍ਹੀ ਦੇ ਦਰਵਾਜ਼ੇ ਦੇ ਉੱਤੇ ਪਹਿਰਾ ਦੇਵਾਂਗੇ। ਤੇ ਦੋਨੋਂ ਭਰਾਵਾਂ ਨੇ ਬੜਾ ਸਖਤ ਪਹਿਰਾ ਕੀਤਾ। ਗੁਰੂ ਕੇ ਪਿਆਰੋ, ਅਖੀਰ ਦੇ ਵਿੱਚ ਕੀ ਹੋਇਆ, ਜਦੋਂ ਜੰਗ ਲੱਗੀ ਹੈ, ਸਭ ਤੋਂ ਪਹਿਲਾਂ ਜਿਹੜਾ ਜਥਾ ਤੁਰਿਆ ਪਿੰਡ ਭਗੜਾਣਾ ਦੇ ਇਹ ਭਾਈ ਮਦਨ ਸਿੰਘ ਜੀ ਦੇ ਭਾਈ ਕੋਠਾ ਸਿੰਘ ਜੀ ਨਾਲ ਜਥਾ ਲੈ ਕੇ ਫਿਰ ਇਹਨਾਂ ਨੇ ਪਹਿਲਾਂ ਚਮਕੌਰ ਦੀ ਗੜ੍ਹੀ ਦੇ ਅੱਗੇ ਆਪਣਾ ਪਹਿਰਾ ਦਿੱਤਾ। ਫਿਰ ਮਹਾਰਾਜ ਜੀ ਤੋਂ ਆਗਿਆ ਲੈ ਕੇ ਯੁੱਧ ਦੇ ਵਿੱਚ ਰਣ ਤੱਤੇ ਮੈਦਾਨ ਦੇ ਵਿੱਚ ਜੂਝ ਕੇ ਇਹਨਾਂ ਨੇ ਦੋਨਾਂ ਭਰਾਵਾਂ ਨੇ ਸ਼ਹੀਦੀਆਂ ਪ੍ਰਾਪਤ ਕੀਤੀਆਂ ਨੇ। ਗੁਰੂ ਕੇ ਪਿਆਰਿਓ, ਸੋ ਸੰਗਤਾਂ ਨੂੰ ਬੇਨਤੀ ਹੈ ਕਿ ਜਦੋਂ ਵੀ ਤੁਸੀਂ ਚਮਕੌਰ ਸਾਹਿਬ ਦੀ ਧਰਤੀ 'ਤੇ ਜਾਂਦੇ ਹੋ, ਫਤਿਹਗੜ੍ਹ ਸਾਹਿਬ ਦੀ ਧਰਤੀ 'ਤੇ ਛੋਟੇ ਸਾਹਿਬਜ਼ਾਦਿਆਂ ਦੀ ਯਾਦ ਵਿੱਚ ਆਉਂਦੇ ਹੋ, ਤਾਂ ਸੰਗਤ ਨੂੰ ਬੇਨਤੀ ਹੈ ਕਿ ਜਦੋਂ ਆਪਾਂ ਮੋਹਾਲੀ ਤੋਂ ਫਤਿਹਗੜ੍ਹ ਸਾਹਿਬ ਆਉਂਦੇ ਹਾਂ ਜਾਂ ਰਾਜਪੁਰੇ ਤੋਂ ਸਰਹੰਦ ਵੱਲ ਜਾਂਦੇ ਹਾਂ, ਇੱਧਰ ਆਪਣਾ ਸਰਾਏ ਵਣਜਾਰਾ ਪੈਂਦਾ ਅਤੇ ਜਦੋਂ ਆਪਾਂ ਲਾਂਡਰਾਂ ਤੋਂ ਆਉਂਦੇ ਚੁੰਨੀ ਪੈਂਦੀ ਹੈ ਅਤੇ ਸੱਤ ਕਿਲੋਮੀਟਰ ਇਹ ਪਿੰਡ ਭਗੜਾਣਾ ਸਾਡਾ ਪੈਂਦਾ। ਇੱਥੇ ਵੀ ਆਣ ਕੇ ਸੰਗਤ ਨੂੰ ਬੇਨਤੀ ਕਿ ਦਰਸ਼ਨ ਕਰਕੇ ਜਾਇਆ ਕਰੋ। ਗੁਰੂ ਕੇ ਪਿਆਰਿਓ, ਜਿਹੜੇ ਸਿੰਘ ਸ਼ਹੀਦ ਨੇ ਇਹ ਸਾਰੀ ਕੌਮ ਦੇ ਸਾਂਝੇ ਸ਼ਹੀਦ ਨੇ। ਇਹਨਾਂ ਨੇ ਸਾਰੀ ਸਾਂਝੀ ਵਾਲਤਾ ਦੇ ਪ੍ਰਤੀਕ ਨੂੰ ਮੁੱਖ ਰੱਖਦੇ ਹੋਏ ਮਹਾਰਾਜ ਜੀ ਦੇ ਇੱਕ ਇਸ਼ਾਰੇ ਦੇ ਉੱਤੇ ਆਪਣੇ ਜਾਨਾਂ ਕੁਰਬਾਨ ਕਰ ਦਿੱਤੀਆਂ। ਗੁਰੂ ਕੇ ਪਹਿਲੇ ਪਹਿਲੇ ਸਿੰਘ ਸ਼ਹੀਦ ਭਗਣਾਣੇ ਦੇ ਹੋਏ ਨੇ ਭਾਈ ਮਦਨ ਸਿੰਘ ਜੀ ਤੇ ਭਾਈ ਕੋਠਾ ਸਿੰਘ ਜੀ। ਚਮਕੌਰ ਸਾਹਿਬ ਦੀ ਗੜ੍ਹੀ ਦੇ ਜੰਗ ਜਦੋਂ ਸ਼ੁਰੂ ਹੋਈ ਹੈ, ਦੋਨਾਂ ਭਰਾਵਾਂ ਦੀ ਸਭ ਤੋਂ ਪਹਿਲਾਂ ਸ਼ਹੀਦੀ ਹੋਈ ਹੈ। ਸੋ ਇਹਨਾਂ ਦੀ ਯਾਦ ਦੇ ਅੰਦਰ ਪਿੰਡ ਭਗਣਾਣਾ ਵਿਖੇ ਤਕਰੀਬਨ ਤਿੰਨ ਮਹੀਨੇ ਤੋਂ ਨਵੀਂ ਇਮਾਰਤ ਦੀ ਕਾਰ ਸੇਵਾ ਸ਼ੁਰੂ ਹੋਈ ਹੈ, ਜਿਹਦੇ ਵਿੱਚ ਰਲ ਕੇ ਸਾਡੇ ਵੀਰ ਭਰਾ ਭਾਈ ਜੀਤ ਸਿੰਘ ਜੀ, ਪਿੰਡ ਦੀਆਂ ਸੰਗਤਾਂ, ਇਲਾਕੇ ਦੀਆਂ ਸੰਗਤਾਂ ਨੇ ਰਲ ਮਿਲ ਕੇ ਬਹੁਤ ਸਹਿਯੋਗ ਦਿੱਤਾ ਹੈ। ਸੋ ਸਾਰੀਆਂ ਸੰਗਤਾਂ ਦਾ ਧੰਨਵਾਦ ਅਸੀਂ ਕਰਦੇ ਹਾਂ। ਚੈਨਲ ਵਾਲੇ ਵੀਰਾਂ ਦਾ ਅਸੀਂ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਆ ਕੇ ਸਾਡੇ ਪਿੰਡ ਦੀ ਸਾਰ ਲਈ ਹੈ। ਸੋ ਅਸੀਂ ਸੰਗਤਾਂ ਨੂੰ ਬੇਨਤੀ ਕਰਾਂਗੇ ਕਿ ਵੱਧ ਤੋਂ ਵੱਧ ਆਪਾਂ ਹੋਰ ਇਤਿਹਾਸ ਬਾਰੇ ਜਾਣਦੇ ਹਾਂ, ਪਰ ਜਿਨ੍ਹਾਂ ਜਿਨ੍ਹਾਂ ਸਿੰਘਾਂ ਨੇ ਸ਼ਹੀਦੀਆਂ ਦਿੱਤੀਆਂ ਨੇ ਉਹਨਾਂ ਵਾਸਤੇ ਵੀ ਚਾਨਣ ਮੁਨਾਰਾ ਸਾਨੂੰ ਜ਼ਰੂਰੀ ਹੈ। ਭਾਵੇਂ ਚਾਲੀ ਸਿੰਘ ਸ਼ਹੀਦ ਸਨ, ਉਹਨਾਂ ਦੇ ਨਗਰ ਵੀ ਆਪਾਂ ਨੂੰ ਸਭ ਨੂੰ ਪਤਾ ਹੋਣੇ ਚਾਹੀਦੇ। ਜਿਵੇਂ ਸਾਡੇ ਫਤਿਹਗੜ੍ਹ ਸਾਹਿਬ ਦੇ ਜ਼ਿਲ੍ਹੇ ਦਾ ਇਹ ਕਿਸੇ ਨੂੰ ਪਤਾ ਨਹੀਂ ਸੀ। ਸੋ ਇਹ ਹੁਣ ਬਹੁਤ ਪ੍ਰਫੁੱਲਤ ਹੋ ਰਿਹਾ, ਬਾਹਰਲੇ ਦੇਸ਼ਾਂ ਤੱਕ ਇਹਨਾਂ ਦਾ ਨਾਮ ਚਲਿਆ ਗਿਆ ਹੈ। ਸੋ ਅਖੀਰ ਦੇ ਵਿੱਚ ਅਸੀਂ ਇਹ ਬੇਨਤੀ ਕਰਾਂਗੇ ਸੰਗਤ ਨੂੰ ਕਿ ਗੁਰੂ ਕੇ ਪਿਆਰਿਓ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਸਾਡੇ ਵਾਸਤੇ, ਸੰਸਾਰ ਦੇ ਭਲੇ ਵਾਸਤੇ ਆਪਣਾ ਪਿਤਾ, ਆਪਣੀ ਮਾਤਾ, ਆਪਣੇ ਚਾਰੋਂ ਸਾਹਿਬਜ਼ਾਦੇ, ਬੇਅੰਤ ਜਾਨ ਤੋਂ ਪਿਆਰੇ ਸਿੰਘ, ਪਤਾ ਨਹੀਂ ਜਿਨ੍ਹਾਂ ਦੀ ਗਿਣਤੀ ਨਹੀਂ, ਉਹਨਾਂ ਦਾ ਸਾਨੂੰ ਨਾਮ ਹੀ ਨਹੀਂ ਯਾਦ, ਸਾਡੇ ਵਾਸਤੇ ਉਹਨਾਂ ਨੇ ਕੁਰਬਾਨ ਕੀਤੇ ਹੈ। ਸੋ ਅਸੀਂ ਅਖੀਰ ਦੇ ਵਿੱਚ ਇਹੀ ਸੰਗਤ ਨੂੰ ਬੇਨਤੀ ਕਰਾਂਗੇ ਕਿ ਗੁਰੂ ਕੇ ਪਿਆਰਿਓ, ਦਸ਼ਮੇਸ਼ ਪਿਤਾ ਦੀਆਂ ਦਿੱਤੀਆਂ ਹੋਈਆਂ ਕੁਰਬਾਨੀਆਂ ਦਾ ਸਾਡੇ ਸਿਰ ਦੇ ਉੱਤੇ ਬਹੁਤ ਵੱਡਾ ਕਰਜ਼ਾ ਹੈ। ਸਿੰਘ ਸਜੋ, ਦਸਤਾਰਾਂ ਸਜਾਵੋ, ਕੇਸ ਦਾੜ੍ਹੀਆਂ ਰੱਖੋ, ਅੰਮ੍ਰਿਤ ਪਾਨ ਕਰੋ ਤੇ ਨਿਗੂਰੇਪਣੇ ਦੀ ਜੂਥ ਨੂੰ ਛੱਡ ਕੇ ਦਸ਼ਮੇਸ਼ ਪਿਤਾ ਦੀ ਦੱਸੇ ਹੋਏ ਉਹਨਾਂ ਦੇ ਨਕਸ਼ੇ ਕਦਮ ਦੇ ਉੱਤੇ ਆਪਾਂ ਤੁਰੀਏ, ਆਪਣਾ ਜੀਵਨ ਗੁਰੂ ਗ੍ਰੰਥ ਸਾਹਿਬ ਜੀ ਨੂੰ ਸਮਰਪਿਤ ਕਰੀਏ ਤੇ ਆਉਣ ਵਾਲੀਆਂ ਪੀੜ੍ਹੀਆਂ ਨੂੰ ਪਤਾ ਲੱਗੇ ਕਿ ਦਸ਼ਮੇਸ਼ ਪਿਤਾ ਨੇ ਸਾਡੇ ਵਾਸਤੇ ਕੀ ਕੀਤਾ ਹੈ। ਇਸ ਕਰਕੇ ਸਿੱਖਾਂ ਨੂੰ, ਸੰਗਤਾਂ ਨੂੰ ਬੇਨਤੀ ਹੈ, ਵੱਧ ਤੋਂ ਵੱਧ ਗੁਰਸਿੱਖੀ ਨਾਲ ਜੁੜੋ, ਜੀਵਨ ਦੇ ਚੰਗੇ ਕੰਮ ਕਰੋ ਜੀ। ਇਤਨੀਆਂ ਬੇਨਤੀਆਂ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।